ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਸੱਤਵਾਂ। ਆਦਤ ਕਿਸੇ ਦੀ ਕਿੰਨੀ ਹੀ ਬੁਰੀ ਹੋਵੇ, ਸਮਾਂ ਪਾ ਕੇ ਉਸ ਦੇ ਘਰ ਦੇ ਬੰਦੇ ਸਿਹੰਦੜ ਹੋ ਜਾਇਆ ਕਰਦੇ ਨੇ। ਮੋਤੀ ਦੀ ਵੀ ਤਾਂ ਇਹ ਆਦਤ ਕੋਈ ਨਵੀਂ ਨਹੀਂ ਸੀ। ਉਂਜ ਤਾਂ ਜੀਅ ਕਰੇ ਰਾਤੀਂ ਸੁੱਤੇ ਪਏ ਘਰ ਆਵੇ, ਜੀਅ ਕਰੇ ਅੱਧੀ ਰਾਤੀਂ। ਵਿਚਾਰੀ ਤਾਰੋ ਜਦੋਂ ਖੱਪ-ਖੱਪ ਕੇ ਰੱਜ ਲੱਥੀ ਤਾਂ ਛੇਕੜ ਉਸ ਨੇ ਪੁੱਤਰ ਨੂੰ ਉਸੇ ਦੀ ਮਰਜ਼ੀ ਉੱਤੇ ਛੱਡ ਦਿੱਤਾ। ਜਿੱਥੇ ਜਿੱਤ ਕੇ ਹਾਰਨਾ, ਉੱਥੇ ਭਲੀ ਚੁੱਪ। ਵੱਧ ਤੋਂ ਵੱਧ ਚਿੰਤਾ ਤਾਰੋ ਨੂੰ ਇਹੋ ਹੁੰਦੀ ਕਿ ਪੁੱਤਰ ਭੁੱਖਾ ਹੋਵੇਗਾ। ਪਰ ਖ਼ੁਦ ਪੁੱਤਰ ਨੂੰ ਹੀ ਜਦ ਆਪਣੇ ਭੁੱਖਿਆਂ ਹੋਣ ਨਾ ਹੋਣ ਦੀ ਪਰਵਾਹ ਨਹੀਂ ਸੀ ਤਾਂ ਮਾਂ ਕੀ ਕਰੇ? ਛੇਕੜ ਗੱਲ ਇੱਥੇ ਆ ਕੇ ਮੁੱਕੀ ਕਿ ਤਾਰੋ ਉਸ ਦੀ ਰਾਤ ਦੀ ਰੋਟੀ ਵੇਲੇ ਹੱਥ ਲਾ ਕੇ ਚੋਪੜ ਕੇ ਪਕਾਏ ਹੋਏ ਫੁਲਕੇ ਡੱਬੇ ਵਿੱਚ ਪਾ ਰੱਖਦੀ ਤੇ ਦਾਲ-ਭਾਜੀ ਵਾਲੀ ਪਤੀਲੀ ਚੁੱਲ੍ਹੇ ਉੱਤੇ ਪਈ ਰਹਿੰਦੀ, ਤਾਂ ਜੋ ਮੋਤੀ ਭਾਵੇਂ ਕਿੰਨਾ ਵੀ ਚਿਰਾਕਾ ਆਵੇ, ਰੋਟੀ ਬੇਸੁਆਦੀ ਨਾ ਹੋ ਜਾਏ। ਪਰ ਅੱਜ ਤਾਂ ਮੋਤੀ ਨੇ ਹੱਦ ਹੀ ਕਰ ਦਿੱਤੀ। ਇਤਨੀ ਦੇਰ ਉਡੀਕਦੀ-ਉਡੀਕਦੀ ਤਾਰੋ ਦੀ ਛੇਕੜ ਅੱਖ ਲੱਗ ਗਈ। ਮੁੜ ਕੇ ਜਾਂ ਖੁੱਲ੍ਹੀ ਤਾਂ ਉਸ ਵੇਖਿਆ, ਮੋਤੀ ਸੁੱਤਾ ਹੋਇਆ ਸੀ। ਰਸੋਈ ਵਿੱਚ ਜਾ ਕੇ ਉਸ ਨੇ ਰੋਟੀਆਂ ਵਾਲਾ ਡੱਬਾ ਵੇਖਿਆ, ਜਿਉਂ ਦਾ ਤਿਉਂ ਭਰਾ ਭੁਕੰਨਾ। ਪਤੀਲੀ ਵਿਚਲੀ ਭਾਜੀ ਵੀ ਉਵੇਂ ਜਿਵੇਂ ਸੀ। ਤਾਂ ਕੀ ਮੁੰਡਾ ਬਿਨਾਂ ਖਾਧਿਆਂ ਹੀ ਸੌਂ ਗਿਆ? ਹਾਏ ਮਾਂ ਮਰ ਜਾਵੇ! ਜਗਾਵਾਂ ਨਾ ਜਗਾਵਾਂ? ਜਗਾਵਾਂ ਕਿ ਨਾ ਜਗਾਵਾਂ? ਚੋਖਾ ਚਿਰ ਲਿੱਚ-ਗੜਿੱਚੀਆਂ ਵਿੱਚ ਪਈ ਰਹੀ ਤਾਰੋ। ਸੁੱਤੇ ਪਏ ਮੋਤੀ ਨੂੰ ਜਗਾਨਾ ਵੀ ਤਾਂ ਸੁੱਤੇ ਪਏ ਸ਼ੇਰ ਨੂੰ ਜਗਾਣ ਵਾਲੀ ਗੱਲ ਸੀ ਉਸ ਲਈ। ਪਰ ਹੈ ਹੀ ਨਹੀਂ ਮਾਂ ਦੀ ਮਮਤਾ। ਪੁੱਤਰ ਭੁੱਖਾ ਹੋਵੇ ਤੇ ਮਾਂ ਦੀਆਂ ਅੱਖਾਂ ਵਿੱਚ ਨੀਂਦਰ। ਛੇਕੜ ਨਤੀਜਾ ਉਹੀ ਹੋਇਆ, ਸ਼ੇਰ ਨੂੰ ਜਗਾਣ ਵਾਲਾ। ਮੋਤੀ ਉੱਭਰ ਕੇ ਗਲ ਹੀ ਪੈ ਗਿਆ ਮਾਂ ਦੇ। "ਬੇਬੇ, ਕਿੰਨੀ ਵਾਰ ਆਖਿਆ, ਸੁੱਤੇ ਪਏ ਨੂੰ ਨਾ ਜਗਾਇਆ ਕਰ ਮੈਨੂੰ।" "ਪਰ ਪੁੱਤਰ, ਮਾਂ ਸਦਕੇ ਰੋਟੀ ਦੀਆਂ ਦੋ ਬੁਰਕੀਆਂ ਚੁੱਲ੍ਹੇ 'ਚ ਪਾ ਰੋਟੀ ਨੂੰ। ਮੈਂ ਖਾ ਆਇਆ ਸਾਂ ਕਿਸੇ ਦੋਸਤ ਦੇ ਘਰੋਂ," ਕਹਿ ਕੇ ਮੋਤੀ ਨੇ ਹੁਲਾਰੇ ਨਾਲ ਪਾਸਾ ਪਰਤ ਲਿਆ। "ਭੁੱਖਿਆਂ ਨਹੀਂ ਸੌਂਈਦਾ ਲਾਲ, ਚਿੜੀ ਜਿੰਨਾ ਮਾਸ ਘਟ ਜਾਂਦਾ ਏ। ਮੈਂ ਆਹਨਾਂ, ਚੁੱਪ ਕਰਕੇ ਪੈ ਜਾ, ਨਹੀਂ ਤਾਂ ਸੁਣੇਂਗੀ ਕੁਝ ਮੈਥੋਂ।" "ਪਰ ਹੋਇਆ ਕੀ ਓ ਲਾਲ, ਦੱਸ ਤਾਂ ਸਹੀ।" "ਮੌਤ ਪਈ ਏ, ਫੱਟ ਵਜਾ ਦੇ, ਗੋਲੀ ਲੱਗੀ ਏ।" ਜਦ ਇੱਕੇ ਸਾਹ ਮੋਤੀ ਕਿੰਨਾ ਹੀ ਕੁਝ ਬੋਲ ਗਿਆ ਤਾਂ ਮੁੜ ਕੇ ਤਾਰੋ ਦੀ ਹਿੰਮਤ ਨਹੀਂ ਪਈ ਅਲਫ਼ ਹੋ ਵੇ ਆਖਣ ਦੀ। ਦਿਨ ਚੜ੍ਹੇ ਜਦ ਤਾਰੋ ਜਾਗੀ ਤਾਂ ਮੋਤੀ ਦਾ ਮੰਜਾ ਬਿਸਤਰਾ ਖਾਲੀ ਸੀ। ਮੋਤੀ ਅੱਜ ਸਵਖ਼ਤੇ ਹੀ, ਜਦੋਂ ਤਾਰੋ ਸੁੱਤੀ ਹੋਈ ਸੀ, ਆਪਣੀ ਗੁਲੇਲ ਤੇ ਗੁਲੇਲੇ ਜੇਬਾਂ ਵਿੱਚ ਭਰ ਕੇ ਘਰੋਂ ਨਿਕਲ ਗਿਆ ਸੀ, ਬਿਨਾਂ ਮਾਂ ਨੂੰ ਦੱਸਿਆਂ।
ਤਾਰੋ ਨੂੰ ਕੋਈ ਬਹੁਤੀ ਹੈਰਾਨੀ ਨਹੀਂ ਸੀ। ਪਹਿਲਾਂ ਵੀ ਕਦੇ-ਕਦਾਈਂ ਉਹ ਇਵੇਂ ਹੀ ਕਰਿਆ ਕਰਦਾ ਸੀ, ਪਰ ਹੈਰਾਨੀ ਨਾ ਹੋਣ 'ਤੇ ਵੀ ਤਾਰੋ ਦੇ ਦਿਲ ਨੂੰ ਕੁਝ ਧੜੱਕੂ ਜਿਹਾ ਲੱਗ ਗਿਆ। ਸ਼ਾਇਦ ਇਸ ਕਰਕੇ ਕਿ ਪਹਿਲਾਂ ਜਦੋਂ ਕਦੇ ਮੋਤੀ ਨੇ ਸਵਖ਼ਤੇ ਜਾਣਾ ਹੁੰਦਾ ਸੀ ਤਾਂ ਰਾਤੀਂ ਸੌਣ ਤੋਂ ਪਹਿਲਾਂ ਮਾਂ ਨੂੰ ਆਪਣੇ ਇਰਾਦੇ ਤੋਂ ਸੂਚਿਤ ਕਰ ਦਿੰਦਾ ਸੀ ਕਿ ਬੇਬੇ, ਤੜਕੇ ਮੈਂ ਜਾਣਾ ਏ ਮੁਰਗਾਬੀਆਂ ਦੇ ਸ਼ਿਕਾਰ ਲਈ, ਜਾਂ ਕੋਈ ਹੋਰ ਇਹੋ ਜਿਹਾ ਅੰਤ ਜ਼ਰੂਰੀ ਕੰਮ ਦੱਸ ਕੇ, ਤੇ ਤਾਰੋ ਉਸ ਲਈ ਦੋ-ਤਿੰਨ ਪਰੌਂਠੇ ਪਕਾ ਛੱਡਦੀ ਸੀ, ਖੂਬ ਭਾਰੇ-ਭਾਰੇ। ਪਰ ਬੀਤੀ ਰਾਤ ਤਾਂ ਮੋਤੀ ਨੇ ਕਿਸੇ ਜ਼ਰੂਰੀ ਕੰਮ ਬਾਰੇ ਜ਼ਿਕਰ ਤੱਕ ਨਹੀਂ ਸੀ ਕੀਤਾ। ਪਤਾ ਨਹੀਂ ਕਿਹੋ ਜਿਹਾ ਬਣਾਇਆ ਹੈ ਕੁਦਰਤ ਨੇ ਮਾਂ ਦਾ ਦਿਲ। ਜੁੱਤੀ ਭੀੜੀ ਹੋ ਕੇ ਪੈਰ ਨੂੰ ਵੱਢਣ ਲੱਗ ਜਾਵੇ ਤਾਂ ਲਾਹ ਸੁੱਟਦੀ ਹੈ। ਭਾਂਡਾ ਭੱਜ ਜਾਏ ਤਾਂ ਚੌਂਕੇ ਵਿੱਚੋਂ ਕੱਢ ਦੇਈਦਾ। ਕੱਪੜਾ ਪਹਿਨਣ ਲਾਇਕ ਨਾ ਰਹੇ ਤਾਂ ਬਦਲ ਲਈਦਾ। ਪਰ ਪੁੱਤਰ ਅੱਡੀ ਤੋਂ ਚੋਟੀ ਤੱਕ ਐਬਾਂ ਨਾਲ ਭਰਿਆ ਹੋਵੇ, ਜਾਨ ਦਾ ਖੌਅ ਤੇ ਹੱਡਾਂ ਦਾ ਖੋਰਾ ਬਣ ਗਿਆ ਹੋਵੇ, ਫਿਰ ਵੀ ਮਾਂ ਉਸ ਨੂੰ ਸੀਨੇ ਨਾਲੋਂ ਤੋੜ ਵਗਾਵੇ, ਅਸੰਭਵ ਹੈ। ਸਬੱਬ ਭਾਵੇਂ ਕੁਝ ਵੀ ਸਹੀ, ਪਰ ਇਤਨਾ ਤਾਂ ਤਾਰੋ ਅਵੱਸ਼ ਜਾਣਦੀ ਸੀ ਕਿ ਕਿਹੜੀ ਮਾਂ ਆਪਣੀ ਔਲਾਦ ਦੇ ਸੁਭਾਅ ਤੋਂ ਨਾਵਾਕਫ਼ ਹੁੰਦੀ ਹੈ, ਕਿ ਮੋਤੀ ਅੱਜ ਅੱਤ ਦਰਜੇ ਦਾ ਗੁੱਸੇ ਹੈ, ਮੋਤੀ ਪੇਟੋਂ ਭੁੱਖਾ ਹੈ। ਕਿਸੇ ਵੀ ਦੋਸਤ-ਦਾਸਤ ਦੇ ਘਰੋਂ ਮੋਤੀ ਨੇ ਕੁਝ ਨਹੀਂ ਖਾਧਾ, ਮੋਤੀ ਬਹਾਨੇ ਕਰਦਾ ਸੀ। ਪਰ ਇਹ ਸਭ ਜਾਣਦੀ ਸਮਝਦੀ ਹੋਈ ਵੀ ਤਾਰੋ ਬੁੱਲ੍ਹ ਤੋਂ ਬੁੱਲ੍ਹ ਚੁੱਕਣ ਦੀ ਰਵਾਦਾਰ ਨਹੀਂ ਸੀ। ਬੁੱਲ੍ਹ ਤੋਂ ਬੁੱਲ੍ਹ ਚੁੱਕਣ ਦਾ ਅਰਥ ਸੀ ਮੋਤੀ ਦੇ ਨੱਪ-ਘੁੱਟ ਕੇ ਰੱਖੇ ਹੋਏ ਗੁੱਸੇ ਨੂੰ ਖੱਲ ਖੇਡਣ ਦਾ ਅਵਸਰ ਦੇਣਾ। ਤੇ ਇਸ ਦਾ ਨਤੀਜਾ? ਲਗਭਗ ਸਾਰੀ ਰਾਤ ਤਾਰੋ ਨੇ ਜਾਂ ਤਾਂ ਜਾਗਦਿਆਂ ਜਾਂ ਜਾਗੋ-ਮੀਟੀ ਦੀ ਹਾਲਤ ਵਿੱਚ ਗੁਜ਼ਾਰ ਦਿੱਤੀ। ਨਾਂ ਮਾਤਰ ਦਾ ਹੀ ਇੱਕ ਅੱਧਾ ਟੋਕਾ ਆਇਆ ਹੋਵੇਗਾ ਉਸ ਨੂੰ। ਉਸ ਦੇ ਟੁੱਟਦਿਆਂ ਹੀ ਉਸ ਦੀ ਉੱਭੜਵਾਈ ਉੱਠ ਬੈਠੀ, ਤਾਂ ਜੋ ਛੇਤੀ ਤੋਂ ਛੇਤੀ ਰਸੋਈ ਵਿੱਚ ਜਾ ਕੇ ਨਾਸ਼ਤਾ ਤਿਆਰ ਕਰੇ। ਉਸ ਦਾ ਮੋਤੀ ਵਿਚਾਰਾ ਕੱਲ੍ਹ ਤੋਂ ਭੁੱਖਣ-ਭਾਣਾ ਹੈ। ਤੇ ਉੱਠ ਬੈਠਣ ਤੋਂ ਬਾਅਦ ਜਿਉਂ ਹੀ ਉਸ ਦੀ ਨਜ਼ਰ ਮੋਤੀ ਦੇ ਖਾਲੀ ਬਿਸਤਰੇ ਵੱਲ ਮੁੜੀ ਤਾਂ ਸਹੇ ਦੀ ਛੱਡ ਕੇ ਪਹੇ ਦੀ ਪੈ ਗਈ ਉਸ ਨੂੰ। ਹੜਬੜਾਈ ਤੇ ਘਬਰਾਈ ਹੋਈ ਤਾਰੋ ਸਭ ਤੋਂ ਪਹਿਲਾਂ ਉਸ ਵੱਡੇ ਸਾਰੇ ਆਲੇ ਵੱਲ ਝਪਕੀ, ਜਿਸ ਵਿੱਚ ਮੋਤੀ ਸ਼ਿਕਾਰ ਦਾ ਸਮਾਨ, ਗੁਲੇਲ, ਗਲੇਲੇ ਤੇ ਤੀਰ-ਕਮਾਨ ਆਦਿ ਰੱਖਦਾ ਹੁੰਦਾ ਸੀ। ਆਲੇ ਵਿੱਚ ਬਾਂਸ ਦੀ ਕਮਾਨ ਮੌਜੂਦ ਸੀ। ਚਾਕੂ ਨਾਲ ਘੜ-ਘੜ ਕੇ, ਪੱਥਰ ਉੱਤੇ ਘਸਾ-ਘਸਾ ਕੇ ਤੇ ਮੋਮ ਮਲ-ਮਲ ਕੇ ਤਿਆਰ ਕੀਤੇ ਹੋਏ ਮੋਤੀ ਦੇ ਤੀਰ ਵੀ ਉਵੇਂ ਜਿਵੇਂ ਹੀ ਪਏ ਹੋਏ ਸਨ, ਪਰ ਗੁਲੇਲ ਤੇ ਗੁਲੇਲੀਆਂ ਵਾਲੀ ਨੁੱਕਰ ਸੱਖਣੀ ਸੀ। ਤਾਂ ਕੀ ਜੰਗਲੀ ਤਿੱਤਰਾਂ ਦੇ ਸ਼ਿਕਾਰ ਨੂੰ ਨਿਕਲ ਗਿਆ ਝੱਲਾ? ਆਖ਼ਰ ਤਾਂ ਇੱਕ ਮਾੜੇ-ਮੋਟੇ ਸ਼ਿਕਾਰੀ ਦੀ ਮਾਂ ਸੀ। ਉਸ ਨੂੰ ਪਤਾ ਸੀ ਕਿ ਜੰਗਲੀ ਤਿੱਤਰਾਂ ਦਾ ਸ਼ਿਕਾਰ ਮੁਨੇਰੇ ਹੀ ਕੀਤਾ ਜਾਂਦਾ ਹੈ। ਪਰ ਇਸ ਵੇਲੇ ਜਿਸ ਗੱਲ ਦਾ ਕਸ਼ਟ ਤਾਰੋ ਨੂੰ ਸਤਾ ਰਿਹਾ ਸੀ, ਇਹ ਸੀ ਕਿ ਮੋਤੀ ਦਾ ਖਾਲੀ ਪੇਟ ਘਰੋਂ ਨਿਕਲ ਜਾਣਾ। ਮਾਏ ਦੀ ਦੌੜ ਮਸੀਤ ਤੱਕ ਹੀ ਹੁੰਦੀ ਹੈ।
ਤਾਰੋ ਸਿੱਧੀ ਗੁਆਂਢੀਆਂ ਦੇ ਘਰ ਜਾ ਪਹੁੰਚੀ। ਸੱਤਿਆ ਰਸੋਈ ਵਿੱਚ ਬੈਠੀ ਪਤੀਲੀ ਵਿੱਚ ਪਾਣੀ ਗਰਮ ਕਰ ਰਹੀ ਸੀ। ਤਾਰੋ ਨੂੰ ਇੰਜ ਘਬਰਾਈ ਹੋਈ ਦੇਖ ਕੇ ਕੁਝ ਪੁੱਛਣ ਹੀ ਲੱਗੀ ਸੀ ਕਿ ਬਿਨ ਪੁੱਛਿਆਂ ਹੀ ਉਸ ਨੂੰ ਉੱਤਰ ਮਿਲ ਗਿਆ। ਸੱਤਿਆ, ਜਾਂਦਿਆਂ ਖਾਣਿਆਂ ਖਰੇ ਕਿੱਧਰ ਉੱਜੜ ਗਿਆ ਏ ਸਰਘੀ ਵੇਲੇ ਦਾ ਨਿਰਨਿਕਾਲਜੇ, ਕੱਲ੍ਹ ਦਾ ਮੂੰਹ ਤੱਕ ਨਹੀਂ ਜੁਠਾਇਆ। ਸੁਣ ਕੇ ਸੱਤਿਆ ਨੂੰ ਤਾਰੋ ਦੇ ਝੱਲਪਣੇ ਉੱਤੇ ਹਾਸਾ ਆ ਗਿਆ। ਪ੍ਰਭਾਤ ਵੇਲੇ ਮੋਤੀ ਦਾ ਘਰੋਂ ਜਾਣਾ, ਇਸ ਵਿੱਚ ਭਲਾ ਕਿਹੜਾ ਅਨੋਖਾਪਣ ਸੀ ਜੋ ਇੰਨੀ ਕੁ ਗੱਲ ਬਦਲੇ ਸੁਦੈਣ ਹੋਈ ਫਿਰਦੀ ਏਂ? ਤੇ ਭੈਣ, ਇਸ ਵਿੱਚ ਘਬਰਾਉਣ ਵਾਲੀ ਕਿਹੜੀ ਗੱਲ ਐ? ਆ ਹੀ ਜਾਏਗਾ ਹੋਰ ਘੜੀ ਪਲ ਨੂੰ, ਅਜੇ ਤਾਂ ਦਿਨ ਚੜ੍ਹਿਆ ਹੀ ਨਹੀਂ। ਸੱਚ ਆਖਿਆ ਈ, ਪਰ ਪਤਾ ਨਹੀਂ ਕਿਉਂ ਡਿੱਗੂ-ਡਿੱਗੂ ਪਿਆ ਕਰਦਾ ਏ ਮੇਰਾ ਅੰਦਰਲਾ। ਐਵੇਂ ਨਹੀਂ ਵਹਿਮਾਂ 'ਚ ਪਈਦਾ ਭੈਣੇ। ਆਹੋ, ਸੁੱਤੇ ਸੁੱਖਾਂ ਤੇ ਹੈਂ, ਪਰ ਖਰੇ ਕੋਈ ਭੈੜੇ-ਭੈੜੇ ਖ਼ਿਆਲ ਪਏ ਆਉਂਦੇ ਨੇ। ਬੱਸ ਛੱਡਿਆ ਕਰ ਭੈਣ, ਬਾਹਲਾ ਨਹੀਂ ਵਹਿਮਾਂ 'ਚ ਪਈਦਾ। ਤਾਂਹੀਓਂ ਤਾਂ ਤੇਰੀ ਰੱਤ ਨਹੀਂ ਮੋਲਦੀ। ਐਵੇਂ ਰਾਹ ਜਾਂਦੀ ਚਿੰਤਾ ਚਮੇੜ ਬਹਿੰਨੀ ਏਂ ਕੋਈ ਨਾ ਕੋਈ। ਗੱਲ ਤੇਰੀ ਸੁੱਟ ਪਾਉਣ ਵਾਲੀ ਨਹੀਂ ਸੱਤਿਆ, ਪਰ ਪਤਾ ਨਹੀਂ ਕੀ ਹੁੰਦਾ ਜਾਂਦਾ ਮੈਨੂੰ। ਐਵੇਂ ਹੀ ਪਚਹੱਤਰੀ ਲੱਗੀ ਜਾਂਦੀ ਏ ਮੈਨੂੰ। ਤਾਰੋ ਉਸ ਦੇ ਲਾਗੇ ਪੀੜ੍ਹੀ 'ਤੇ ਬੈਠੀ ਕੁਝ ਮੋਤੀ ਦੀਆਂ ਗੱਲਾਂ ਬਾਰੇ ਤੇ ਕੁਝ ਆਪਣੇ ਵਹਿਮਾਂ ਸੁਭਾਵਾਂ ਬਾਰੇ ਦੱਸੀ ਜਾ ਰਹੀ ਸੀ, ਜਿਸ ਨੂੰ ਚਿੰਤਾ ਦੇ ਰੌ ਵਿੱਚ ਸੁਣਦੀ ਹੋਈ ਸੱਤਿਆ ਝੂਠੀਆਂ-ਸੱਚੀਆਂ ਦਿਲਵਰੀਆਂ ਨਾਲ ਉਸ ਦਾ ਜੀਅ ਟਿਕਾਣੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਸੀ। ਗੱਲਾਂ ਦੇ ਰੌ ਵਿੱਚ ਸੱਤਿਆ ਨੂੰ ਹੱਥਲੇ ਕੰਮ ਦਾ ਝੱਟ ਪਲ ਲਈ ਧਿਆਨ ਹੀ ਨਹੀਂ ਸੀ ਰਿਹਾ। ਭਰੀ ਹੋਈ ਪਤੀਲੀ ਵਿਚਲਾ ਪਾਣੀ ਖੌਲ-ਖੌਲ ਕੇ ਚੁੱਲ੍ਹੇ ਸਿਰ ਤੁਪਕਣ ਲੱਗ ਪਿਆ ਸੀ, ਜਿਸ ਨੂੰ ਚਾਹ ਧਰੀ ਹੋਈ ਸੀ। ਜਿਸ ਨੂੰ ਚਾਹ ਧਰੀ ਹੋਈ ਐ? ਪੁੱਛ ਕੇ ਤਾਰੋ ਨੇ ਮੋੜਿਆ। ਨਹੀਂ ਭੈਣ, ਸੱਤਿਆ ਨੇ ਗ਼ਮ-ਰੁੱਠ ਜਿਹਾ ਜਵਾਬ ਦਿੱਤਾ, ਕੁੜੀ ਨੂੰ ਰਾਤ ਦਾ ਤਾਪ ਚੜ੍ਹਿਆ ਹੋਇਆ। ਮੈਂ ਆਖਿਆ ਮੱਥੇ 'ਤੇ ਗਰਮ ਪਾਣੀ ਦੀ ਟਕੋਰ ਕਰ ਕੇ ਵੇਖਾਂ ਸੂ। ਤਾਰੋ ਨੂੰ ਝੱਟ ਪਲ ਲਈ ਆਪਣੀ ਸਮੱਸਿਆ ਵਿਸਰ ਗਈ। ਤਾਪ ਕਿਉਂ ਚੜ੍ਹ ਗਿਆ? ਤਰਕਾਲੀਂ ਤਾਂ ਚੰਗੀ ਭਲੀ ਵੇਖੀ ਸੀ ਘਰ ਵੜਦੀ। ਤੇ ਉਸ ਤੋਂ ਬਾਅਦ ਦੋਵੇਂ ਅੱਗੜ-ਪਿੱਛੜ ਕਮਰੇ ਵਿੱਚ ਜਾ ਪਹੁੰਚੀਆਂ। ਤਾਰੋ ਟਾਕੀ ਭਿਉਂ ਨਿਚੋੜ ਕੇ ਦੇਈ ਜਾਂਦੀ ਤੇ ਸੱਤਿਆ ਟਕੋਰ ਕਰੀ ਜਾਂਦੀ। ਨਾਲੋਂ-ਨਾਲ ਗੱਲਾਂ ਕੱਥਾ ਦਾ ਸਿਲਸਿਲਾ ਵੀ ਚੱਲ ਰਿਹਾ ਸੀ। ਵੇਖ ਨਾ ਭੈਣੇ, ਪੀਤੀ ਗਈ ਏ ਇੱਕੇ ਰਾਤ ਵਿੱਚ। ਪਲੱਤਣਾਂ ਪਰਤ ਆਈਆਂ ਸੂ ਮੂੰਹ 'ਤੇ। ਗੁਰ ਰਾਖਾ ਬੱਚੜੀ ਦਾ। ਮੰਜੇ ਦੀ ਬਾਹੀ 'ਤੇ ਬੈਠੀ ਤਾਰੋ ਰਾਣੋ ਦੇ ਮੱਥੇ ਤੋਂ ਵਾਲ ਪਿਛਾਂਹ ਹਟਾਂਦੀ ਹੋਈ ਕਹਿ ਰਹੀ ਸੀ। ਅੱਜ-ਕੱਲ੍ਹ ਰੁੱਤ ਵੀ ਤਾਂ ਕੁਲੱਛਣੀ ਐ। ਅੰਦਰੋਂ ਨਿੱਘ 'ਚ ਉੱਠ ਕੇ ਬੰਦਾ ਬਾਹਰ-ਬਾਰ ਜਾਂਦਾ ਤਾਂ ਗਰਮ-ਸਰਦ ਹੋਇਆ ਨਹੀਂ। ਠੰਢ ਲੱਗ ਗਈ ਹੋਣੀ ਐ ਕੁੜੀ ਨੂੰ।
ਸੁੱਤੇ ਤੀਕ ਜੋ ਬਾਹਰ ਫਿਰਦੀ ਰਹਿੰਦੀ ਐ। ਉੱਤੋਂ ਆਖਰਾਂ ਦਾ ਠੱਕਾ ਵੱਜਣ ਡਿਆ ਹੋਇਆ। ਹਲਾ ਕੋਈ ਡਰ ਨਹੀਂ। ਫਿਰ ਉਸ ਨੇ ਸੱਤਿਆ ਨੂੰ ਚਿਤਾਵਨੀ ਕੀਤੀ, "ਸੁੰਢ ਵਾਲੀ ਚਾਹ ਕਰਕੇ ਪਿਲਾ ਸੂ। ਗਰਮ-ਗਰਮ ਪੀ ਕੇ ਮੂੰਹ ਸਿਰ ਵਲ੍ਹੇਟ ਕੇ ਪੈ ਜਾਊ ਝੱਟ ਕੁ। ਮੁੜ੍ਹਕਾ ਆਉਣ ਨਾਲ ਤਾਪ ਉਤਰ ਜੂਗਾ ਤੇ ਨਾਲੇ ਸਰੀਰ ਹੌਲਾ ਹੋ ਜਾਵੇਗਾ।" ਗੱਲਾਂ ਵਿੱਚੋਂ ਗੱਲਾਂ ਤੇ ਫਿਰ ਉਹਨਾਂ ਵਿੱਚੋਂ ਹੋਰ-ਹੋਰ ਗੱਲਾਂ ਨਿਕਲਦੀਆਂ ਚਲੀਆਂ ਜਾ ਰਹੀਆਂ ਸਨ, ਜਿਨ੍ਹਾਂ ਦਾ ਸੰਬੰਧ ਵਧੇਰੇ ਕਰਕੇ ਜਾਂ ਤਾਂ ਮੋਤੀ ਨਾਲ ਸੀ ਤੇ ਜਾਂ ਰਾਣੋ ਨਾਲ। ਰਾਣੋ ਮੂੰਹ ਉਤਾਣੀ ਪਈ ਸੀ। ਅੱਖਾਂ ਨੂੰ ਕਦੀ ਖੋਲ੍ਹ ਲੈਂਦੀ ਤੇ ਕਦੇ ਮੀਟ ਲੈਂਦੀ ਸੀ। ਖ਼ਾਸ ਕਰਕੇ ਜਿਵੇਂ ਹੀ ਮੋਤੀ ਦਾ ਪ੍ਰਸੰਗ ਛਿੜਦਾ, ਉਸ ਦੀਆਂ ਅੱਖਾਂ ਵਿੱਚ ਸਾਰਥਕ ਜਿਹੀ ਤੱਕਣੀ ਪੈਦਾ ਹੋ ਜਾਂਦੀ। ਉਸ ਦੀਆਂ ਪੁਤਲੀਆਂ ਕਦੀ ਸੱਜੀ ਵਾਹੀ 'ਤੇ ਬੈਠੀ ਤਾਰੋ ਵੱਲ ਮੁੜ ਜਾਂਦੀਆਂ ਤੇ ਕਦੇ ਆਪਣੀ ਮਾਂ ਵੱਲ। ਪਾਣੀ ਦੀ ਟਕੋਰ ਨੇ ਕੁਝ ਚੰਗਾ ਹੀ ਅਸਰ ਕੀਤਾ। ਤਾਪ ਕੁਝ ਘਟੀ ਜਾ ਰਿਹਾ ਸੀ ਤੇ ਰਾਣੋ ਦੀ ਚੇਤਨਾ ਪਰਤੀ ਆ ਰਹੀ ਸੀ। ਪਹਿਲਾਂ ਜੇ ਉਸ ਨੂੰ ਹੋ ਰਹੀਆਂ ਗੱਲਾਂ ਦੀ ਅੱਧ-ਪਚੱਧੀ ਸਮਝ ਆਉਂਦੀ ਸੀ ਤੇ ਹੁਣ ਪੂਰੀ ਤਰ੍ਹਾਂ। ਥੋੜ੍ਹੀ ਦੇਰ ਬਾਅਦ ਦੋਹਾਂ ਸੁਆਣੀਆਂ ਨੇ ਰਾਣੋ ਨੂੰ ਸੁੱਤੀ ਹੋਈ ਤੱਕਿਆ। ਫਿਰ ਦੋਹਾਂ ਨੇ ਵਾਰੋ-ਵਾਰੀ ਉਸ ਦੇ ਮੱਥੇ ਨੂੰ ਹੱਥ ਚੋਇਆ ਤੇ ਫਿਰ ਇਸ਼ਾਰੇ ਨਾਲ ਤਸੱਲੀ ਦਾ ਪ੍ਰਗਟਾਓ ਕਰਦਿਆਂ ਦੋਵੇਂ ਸਹਿਜ ਨਾਲ ਮੰਜੇ ਤੋਂ ਉੱਠ ਖੜੋਤੀਆਂ। ਧੰਨਵਾਦ।